ਇੱਕ ਅੰਮ੍ਰਿਤਪਾਲ ਨੂੰ ਲੈ ਕੇ ਦੱਸਿਆ ਜਾ ਰਿਹਾ ਐਨਐਸਏ ਖਤਮ ਕੀਤੀ ਗਈ ਹੈ, ਕਿੰਨੇ ਲੋਕਾਂ ਤੇ ਐਨਐਸਏ ਖਤਮ ਕੀਤੀ ਗਈ ਹੈ, ਕੀ ਡਿਟੇਲਸ ਨੇ ਜੀ?
ਦੇਖੋ, ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਤੇ ਉਦੋਂ 39 ਨੰਬਰ ਇੱਕ ਐਫਆਈਆਰ ਰਜਿਸਟਰ ਹੁੰਦੀ ਹੈ। ਤੇ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ 7 ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਕੇ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਔਰ ਕੁਲਵੰਤ ਰੌਕੇ, ਕੁਲਵੰਤ ਸਿੰਘ ਧਾਲੀਵਾਲ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਜੀ ਪੂਰੀ ਪ੍ਰੋਸੀਜਰ
ਹਾਂਜੀ, ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਹੈ, ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ 'ਚ ਜਿੱਥੇ ਜਿੱਥੇ ਵੀ ਲੜਿੰਗ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊ।